ਐ ਕਰ ਚਾਚਾ, ਘਰੇ ਮੈਂ ਦੁੱਧ ਭੁੱਲਿਆ, ਘਰੋਂ ਦੁੱਧ ਲੈ ਚੱਕ ਕੇ ਭੱਜ ਕੇ, ਇੰਨੇ ਮੈਂ ਚਾਹ ਰੱਖਦਾ ਤੇਰੇ ਲਈ।
ਹਾਂ, ਤੂੰ ਐ ਕਰੀ ਫਿਰ ਦਸ ਮਿੰਟ ਨੂੰ ਧਰ ਲਈ, ਫਿਰ ਮੈਨੂੰ ਟਾਈਮ ਲੱਗੂ।
ਟਾਈਮ ਕਾ ਲੱਗਾ? ਆ ਫੜ ਚਾਬੀ, ਜਾ ਕਰਾ ਲਿਆ ਸਹੀ ਦੇ ਨੇ ਆਜੀ ਕਰਾਂ ਰੱਖਦਾ ਮੈਂ।
ਆ ਗਿਆ। ਕਾ ਸ਼ੇਰ ਤਾਂ ਸਿਆਪਾ ਇੱਕ ਉਹ ਪਾਜਲ ਹੌਲੀ ਹੌਲੀ ਤੁਰੇ ਜਾਂਦੇ ਆ। ਗਰਮੀ ਦਾ ਟਾਈਮ ਆ, ਇੱਕ ਆਹ ਸ਼ੇਰ ਦਾ ਬੰਬੂ ਕਾਟ ਦਾ ਜੱਬ ਖਾਨਾ, ਹੌਲੀ ਹੌਲੀ ਚੱਲ ਤੁਰੇ ਜਾਂਦੇ ਆ।
ਚਾਚੇ ਨੂੰ ਯਾਰ ਘੰਟਾ ਹੋ ਗਿਆ ਗਏ ਨੂੰ, ਹਲੇ ਤੱਕ ਮੁੜੇ ਹੀ ਨਹੀਂ, ਪਤਾ ਨਹੀਂ ਕਿੱਥੇ ਰਹਿ ਗਿਆ। ਦੇਖਾਂ ਤਾਂ ਯਾਰ ਕਿਤੇ ਆਉਂਦਾ ਕਿ ਨਹੀਂ ਆਉਂਦਾ। ਉਹ ਆਉਂਦਾ ਲੱਗਦਾ। ਉਹ ਇਹਨੂੰ ਕੀ ਹੋ ਗਿਆ ਪਤੰਦਰ ਨੂੰ? ਰੋੜੀ ਆਉਂਦਾ, ਉਹ ਨਹੀਂ ਕਿਤੇ ਚੰਦ ਚਾੜਦਾ। ਉਹ ਕੀ ਹੋ ਗਿਆ ਚਾਚਾ, ਰੋੜੀ ਕਿਉਂ ਨਾ ਹੈ? ਕੀ ਹੋਇਆ ਚਾਚਾ, ਤੇਲ ਮੁੱਕ ਗਿਆ?
ਨਾ।
ਹਵਾ ਨਿਕਲ ਗਈ?
ਨਾ।
ਹੋਰ ਕੀ ਹੋ ਗਿਆ?
ਹੋਣਾ ਕੀ ਆ, ਮੈਨੂੰ ਤਾਂ ਇਹ ਆਉਂਦਾ ਨਹੀਂ ਖਸਮ।